ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਸਾਰੇ ਘੋੜਾ ਪਾਲਕ ਵੀਰਾਂ ਨੂੰ, ਜਿੰਨੇ ਵੀ ਫੇਸਬੁੱਕ ਪੇਜ ਸ਼ੌਂਕ ਘੋੜੀਆਂ ਦਾ ਤੇ YouTube channel PENDU ZIMIDAAR ਨੂੰ ਦੇਖ ਰਹੇ ਹੋ ਦੋਸਤੋ। ਸੋ ਉਮੀਦ ਕਰਦੇ ਹਾਂ ਵੀ ਸਾਰਿਆਂ ਦੇ ਜਾਨਵਰ ਰਾਜੀ ਖੁਸ਼ੀ ਹੋਣਗੇ, ਤੰਦਰੁਸਤ ਹੋਣਗੇ। ਤੇ ਅੱਜ ਦੀ ਜਿਹੜੀ ਆਪਾਂ ਗੱਲਬਾਤ ਕਰਨੀ ਆ, ਮੁਕਤਸਰ ਜਿਹੜਾ ਆਪਣਾ ਮਾਘੀ ਦਾ ਮੇਲਾ ਲੱਗਦਾ, ਉਹਦੇ ਤੇ ਜਿਹੜੀ ਘੋੜਿਆਂ ਦੀ ਮੰਡੀ ਲੱਗਦੀ ਆ, ਕਿਉਂਕਿ ਕਾਫੀ ਲੰਮੇ ਦਿਨਾਂ ਤੋਂ ਸਮੇਂ ਤੋਂ ਚਰਚਾ ਚੱਲ ਰਹੀ ਆ ਵੀ ਯਾਰ ਇਸ ਵਾਰ ਮੰਡੀ ਨਹੀਂ ਲੱਗ ਰਹੀ। ਤੇ ਉਹਦੇ ਸੰਬੰਧ ਦੇ ਵਿੱਚ ਆਪਣੇ ਘੋੜਿਆਂ ਵਾਲਿਆਂ ਵੀਰਾਂ ਨੇ ਇੱਕ ਮੀਟਿੰਗ ਵੀ ਰੱਖੀ ਸੀਗੀ ਕਾਫੀ ਦਿਨ ਪਹਿਲਾਂ, ਪਰ ਸਰਕਾਰ ਨੇ ਉਹ ਮੀਟਿੰਗ ਕਹਿ ਕੇ ਕੈਂਸਲ ਕਰਵਾਤੀ ਸੀ ਵੀ ਯਾਰ ਤੁਸੀਂ ਮੀਟਿੰਗ ਨਾ ਰੱਖੋ, ਕੋਈ ਗੱਲ ਨਹੀਂ, ਅਸੀਂ ਤੁਹਾਨੂੰ ਭਰੋਸਾ ਦਿਵਾਉਂਦੇ ਹਾਂ ਮੰਡੀ ਲੱਗੂਗੀ। ਸੋ ਉਸ ਚੀਜ਼ ਦਾ ਬਾਈ ਸਾਰਿਆਂ ਨੇ ਸ਼ੁਕਰ ਮਨਾਇਆ ਸੀਗਾ, ਹੌਸਲਾ ਹੋ ਗਿਆ ਸੀਗਾ ਤੇ ਸਾਰੇ ਵੀਰ ਤਿਆਰੀਆਂ ਕਰਨ ਲੱਗ ਗਏ ਸੀਗੇ ਮੰਡੀ ਬਾਰੇ, ਕਿਉਂਕਿ ਆਪਾਂ ਨੂੰ ਪਤਾ ਵੀ ਇਹ ਕੋਈ ਕੰਮ ਥੋੜ੍ਹਾ ਘਣਾ ਨਹੀਂ ਹੁੰਦਾ ਵੀ ਤਿਆਰੀ ਕਿਸੇ ਨੇ ਦੂਰੋਂ ਨੇੜਿਓਂ ਵਪਾਰੀ ਨੇ ਚੱਲ ਕੇ ਆਉਣਾ ਜਾਂ ਹੋਰ ਸਟੇਟਾਂ 'ਚੋਂ ਜਿਹੜੇ ਬੰਦੇ ਆਉਂਦੇ ਆ, ਹਨਾ ਬਾਈ, ਖਰੀਦ ਵੇਚ ਹੁੰਦੀ ਆ ਤੇ ਕੰਮ ਵਾਹਵਾ ਲੰਮਾ ਹੋ ਜਾਂਦਾ, ਇਹ ਪੁਰਾਣਾ ਕੰਮ ਆ। ਸੋ ਦੋਸਤੋ, ਉਸ ਸੰਬੰਧ ਦੇ ਵਿੱਚ ਮਨਜ਼ੂਰੀ ਪਹਿਲਾਂ ਮਿਲ ਗਈ ਸੀ, ਪਰ ਹੁਣ 2-3 ਦਿਨਾਂ ਤੋਂ ਫੇਰ ਚਰਚਾ ਚੱਲ ਰਹੀ ਆ ਵੀ ਮੰਡੀ ਕੈਂਸਲ ਕਰ ਦਿੱਤੀ ਗਈ ਆ। ਸੋ ਇਸ ਕਰਕੇ ਭਰਾਵੋ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ। ਕੱਲ੍ਹ ਨੂੰ 3 ਤਰੀਕ ਨੂੰ 11 ਵਜੇ, 11 ਵਜੇ ਤੱਕ ਤੁਸੀਂ ਸਾਰੇ ਭਰਾਵਾਂ ਨੇ, ਘੋੜੇ ਵਾਲਿਆਂ ਨੇ ਹਰ ਹਾਲਤ ਦੇ ਵਿੱਚ ਮੁਕਤਸਰ ਸਾਹਿਬ ਜਿੱਥੇ ਆਪਣੀ ਮੰਡੀ ਲੱਗਦੀ ਆ ਉੱਥੇ ਜ਼ਰੂਰ ਪਹੁੰਚਣਾ, ਇਕੱਠੇ ਹੋਇਓ ਤਾਂ ਕਿ ਆਪਾਂ ਮੰਡੀ ਦੇ ਸੰਬੰਧ ਦੇ ਵਿੱਚ ਕੋਈ ਫੈਸਲਾ ਲੈ ਸਕੀਏ। ਤੇ ਸਰਕਾਰ ਵੀ ਇਸ ਦੇ ਵਿੱਚ ਗੱਲ ਦੇ ਵਿੱਚ ਪਤਾ ਨਹੀਂ ਕੀ ਉਹਨਾਂ ਨੂੰ ਲੱਗਦਾ ਗਾ ਤੇ ਇਹ ਜਿਹੜਾ ਹਵਾਲਾ ਦੇ ਦਿੰਦੇ ਆ, ਗਲੈਂਡਰ ਬਿਮਾਰੀ ਦਾ ਹਵਾਲਾ ਦੇ ਦਿੰਦੇ ਆ ਵੀ ਗਲੈਂਡਰ ਬਿਮਾਰੀ ਫੈਲਦੀ ਆ ਜਾਂ ਕਹਿ ਲਓ ਫੈਲੀ ਵੀ ਆ, ਚੱਲੀ ਵੀ ਆ, ਉਹਦੇ ਕਰਕੇ ਮੰਡੀ ਲੱਗਣ ਨਹੀਂ ਦੇ ਰਹੇ। ਸੋ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ, ਕਿਉਂਕਿ ਆਪਾਂ ਸਾਰੇ ਫਿਕਰਮੰਦ ਆਂਗੇ ਤੇ ਆਪਣੇ ਆਪ ਦੇ ਜਦੋਂ ਜਾਨਵਰ ਨੇ ਯਾਰ, ਜੇ ਕੋਈ ਇੱਦਾਂ ਦੀ ਕੋਈ ਨੁਕਸਾਨ ਵਾਲੀ ਗੱਲ ਹੋਊ ਤਾਂ ਉਸ ਚੀਜ਼ ਨੂੰ ਆਪਾਂ ਆਪ ਹੀ ਦੇਖਾ ਕਰਾਂਗੇ, ਹੈ ਨਾ, ਸੀਰੀਅਸ ਲਵਾਂਗੇ। ਪਰ ਇੱਦਾਂ ਦੀ ਅੱਜ ਕੱਲ੍ਹ ਹੁਣ ਕੋਈ ਗੱਲਬਾਤ ਹੈ ਨਹੀਂ ਗੀ। ਸੋ ਜਿਵੇਂ ਆਪਾਂ ਨੂੰ ਪਤਾ ਵੀ ਇਹ ਆਪਣੀ ਇੱਕ ਇਤਿਹਾਸਕ ਮੰਡੀ ਆ ਯਾਰ, ਕਿਉਂਕਿ ਜਿਹੜੇ ਵੀ ਇੱਥੇ ਦੂਰੋਂ ਨੇੜਿਓਂ ਵੀਰ ਮਾਘੀ 'ਤੇ ਮੱਥਾ ਟੇਕਣ ਆਉਂਦੇ ਆ ਗੁਰੂ ਘਰ, ਉਹ ਘੋੜਿਆਂ ਦਾ ਮੇਲਾ ਵੀ ਨਾਲ ਦੀ ਨਾਲ ਦੇਖ ਕੇ ਜਾਂਦੇ ਆ। ਉਹਨਾਂ ਨੂੰ ਦਿਲਚਸਪੀ ਹੁੰਦੀ ਆ ਵੀ ਯਾਰ ਨਾਲੇ ਮੱਥਾ ਟੇਕ ਕੇ ਆਵਾਂਗੇ 40 ਮੁਕਤਿਆਂ ਦੀ ਧਰਤੀ 'ਤੇ ਮੁਕਤਸਰ ਸਾਹਿਬ, ਅਤੇ ਨਾਲੇ ਆਪਾਂ ਘੋੜੇ ਘੂੜੇ ਦੇਖ ਆਵਾਂਗੇ। ਸੋ ਉਸ ਗੱਲ ਨਾਲ ਆਪਣਾ ਇੱਥੇ ਰੌਣਕ ਹੋਰ ਵੀ ਬਣੀ ਰਹਿੰਦੀ ਆ, ਬਰਕਰਾਰ ਰਹਿੰਦੀ ਆ, ਕਿਉਂਕਿ ਜਿੰਨਾ ਜ਼ਿਆਦਾ ਇਕੱਠ ਉੱਧਰ ਮਾਘੀ ਮੇਲੇ 'ਤੇ ਹੁੰਦਾ ਗਾ ਅਤੇ ਉਸ ਤੋਂ ਜ਼ਿਆਦਾ ਇਕੱਠ ਹੀ ਇੱਧਰ ਮੰਡੀ ਵਾਲੀ ਸਾਈਡ ਹੋ ਜਾਂਦਾ, ਕਿਉਂਕਿ ਸਾਰੇ ਭਰਾ ਹੁੰਮ ਹੁਮਾ ਕੇ ਪਹੁੰਚਦੇ ਆ। ਪਹਿਲਾਂ ਵੀ ਆਪਾਂ ਨੂੰ ਪਤਾ ਵੀ ਜਿਹੜੀਆਂ ਆਪਣੀਆਂ ਜਗਰਾਵਾਂ ਦੀ ਮੰਡੀ ਆ, ਉਹ ਵੀ ਕੈਂਸਲ ਹੋ ਗਈ ਸੀ। ਤੇ ਮੁਕਤਸਰ ਸਾਹਿਬ ਜਿਹੜਾ ਦੁਸਹਿਰੇ ਦਾ ਮੇਲਾ ਲੱਗਦਾ ਹੁੰਦਾ ਆਪਣਾ ਮੰਡੀ, ਉਹ ਵੀ ਕੈਂਸਲ ਕਰਤੀ ਸੀ ਸਰਕਾਰ ਨੇ। ਤੇ ਹੁਣ ਆਪਣਾ ਇਹ ਮਾਘੀ ਮੇਲਾ ਜਿਹੜਾ ਲੱਗਦਾ ਹੁੰਦਾ, ਇਹਨੂੰ ਕੈਂਸਲ ਕਰ ਦਿੱਤਾ ਗਿਆ ਹੈਗਾ। ਸੋ ਆਪਾਂ ਉਸ ਸੰਬੰਧ ਦੇ ਵਿੱਚ ਇਕੱਠੇ ਹੋ ਕੇ ਸਰਕਾਰ ਨੂੰ ਬੇਨਤੀ ਕਰਨੀ ਆ, ਕਿਉਂਕਿ ਇਹਦੇ ਨਾਲ ਬਾਈ ਪਰਿਵਾਰ ਚੱਲਦੇ ਆ, ਹਨਾ। ਇਹ ਜਿਹੜਾ ਕਿੱਤਾ ਗਾ, ਜਿਵੇਂ ਆਪਣਾ ਕੋਈ ਵੀ ਮੱਝਾਂ ਗਾਵਾਂ ਦਾ ਕਿੱਤਾ ਹੁੰਦਾ ਗਾ, ਉਸੇ ਤਰ੍ਹਾਂ ਇਹ ਵੀ ਇੱਕ ਘੋੜਿਆਂ ਦਾ ਕਿੱਤਾ ਗਾ। ਤੇ ਕਿਸੇ ਨੇ ਆਪਦੀਆਂ ਜਿਹੜੀਆਂ ਘੋੜੀਆਂ ਸਵਾਈਆਂ ਹੁੰਦੀਆਂ ਨੇ, ਅੱਗੇ ਬੱਚੇ ਸੇਲ ਪਰਚੇਜ ਦਾ ਕੰਮ ਮਾੜਾ ਮੋਟਾ ਕਰਨਾ ਹੁੰਦਾ, ਜਾਂ ਦੂਰੋਂ ਨੇੜਿਓਂ ਵਪਾਰੀ ਚੱਲ ਕੇ ਆਉਂਦਾ, ਤੇ ਉਹਨਾਂ ਨੇ ਵੀ ਆਪਦੀ ਤਿਆਰੀ ਕਰਨੀ ਹੁੰਦੀ ਆ। ਹੁਣ ਦਿਨ ਥੋੜ੍ਹੇ ਰਹਿ ਗਏ, ਜਿਵੇਂ ਆਪਾਂ ਨੂੰ ਪਤਾ ਵੀ 9 ਕੁ ਤਰੀਕ ਤੋਂ ਅੱਗੇ ਮੰਡੀ ਸਟਾਰਟ ਹੋ ਜਾਂਦੀ ਹੁੰਦੀ ਆ, ਤੇ ਅੱਜ 2 ਤਰੀਕ ਹੋ ਗਈ, ਕੱਲ੍ਹ ਨੂੰ 3 ਤਰੀਕ ਆ। ਸੋ ਦਿਨ ਬਹੁਤ, ਸਮਾਂ ਬਹੁਤ ਘੱਟ ਆ, ਤੇ ਆਪਾਂ ਨੂੰ ਇਕਜੁੱਟ ਹੋ ਕੇ ਕੋਈ ਫੈਸਲਾ ਲੈਣਾ ਪੈਣਾ। ਸਾਰੇ ਭਰਾਵਾਂ ਨੂੰ ਇਕੱਠੇ ਹੋ ਜਾਓ ਤੇ ਹੰਭਲਾ ਮਾਰੀਏ, ਆਪਾਂ ਸਰਕਾਰ ਨੂੰ ਬੇਨਤੀ ਕਰੀਏ, ਮੰਡੀ ਲਵਾਈਏ। ਕਿਉਂਕਿ ਇਹਦੇ ਨਾਲ ਐ ਨਹੀਂ ਹੈਗਾ ਵੀ ਇਕੱਲੇ ਜਿਹੜੇ ਘੋੜੇ ਰੱਖਦੇ ਆ ਉਹਨਾਂ ਦਾ ਹੀ ਕੰਮ ਜਾਂ ਰੁਜ਼ਗਾਰ ਜੁੜਿਆ ਪਿਆ। ਉੱਥੇ ਆਪਾਂ ਨੂੰ ਹੋਰ ਵੀ ਪਤਾ ਵੀ ਜਿਹੜੇ ਪਰਿਵਾਰ ਆਉਂਦੇ ਆ, ਕੋਈ ਉੱਥੇ ਰੋਟੀ ਪਾਣੀ ਦਾ ਕਰਦੇ ਆ ਬੰਦੋਬਸਤ, ਕਹਿ ਲਓ ਵੀ ਢਾਬੇ ਢੂਬੇ ਲਾਉਂਦੇ ਆ ਆਪਦੇ, ਜਾਂ ਦੁਕਾਨਾਂ ਲੱਗਦੀਆਂ ਨੇ, ਜਾਂ ਦੂਰੋਂ ਨੇੜਿਓਂ ਵਪਾਰੀ ਚੱਲ ਕੇ ਆਉਂਦਾ। ਸੋ ਬਹੁਤ ਕੰਮ ਇਸ ਮੰਡੀ ਦੇ ਉੱਤੇ ਡਿਪੈਂਡ ਨੇ ਭਰਾਵੋ, ਤੇ ਆਪਾਂ ਇਕੱਠੇ ਹੋ ਕੇ ਹੰਭਲਾ ਮਾਰੀਏ ਤਾਂ ਕਿ ਆਪਾਂ ਨੂੰ ਸਰਕਾਰ ਆ ਜਿਹੜੀ ਉਹ ਮਨਜ਼ੂਰੀ ਦੇ ਦੇਵੇ ਮੰਡੀ ਲਾਉਣ ਦੀ। ਤੇ ਕੱਲ੍ਹ ਨੂੰ 3 ਤਰੀਕ ਨੂੰ ਠੀਕ 11 ਵਜੇ ਤੱਕ ਸਾਰੇ ਨਾ ਭਰਾ ਮੁਕਤਸਰ, ਜਿੱਥੇ ਆਪਣੀ ਮੰਡੀ ਲੱਗਦੀ ਹੁੰਦੀ ਆ ਘੋੜਿਆਂ ਦੀ, ਉੱਥੇ ਪਹੁੰਚਣ ਦੀ ਕਿਰਪਾਲਤਾ ਕਰੋ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਕਿ ਕਿਸੇ ਦਾ ਚਾਹੇ ਕੋਈ ਵੱਡਾ ਕੰਮ ਆ, ਚਾਹੇ ਕੋਈ ਦੋ ਚਾਰ ਘੋੜੀਆਂ ਰੱਖਦਾ, ਤੇ ਚਾਹੇ ਕਿਸੇ ਦਾ ਫਾਰਮ ਆ ਬਾਈ, ਸਾਰਿਆਂ ਦਾ ਆਪਣਾ ਫਰਜ਼ ਬਣਦਾ ਗਾ। ਵੀਡੀਓ ਨੂੰ ਵੀ ਸ਼ੇਅਰ ਕਰ ਦਈਏ, ਮੈਸੇਜ ਸਾਰੇ ਭਰਾਵਾਂ ਨੂੰ ਲਾ ਦਈਏ, ਤੇ ਸਾਰੇ ਲਾਜ਼ਮੀ ਪਹੁੰਚਿਓ। ਕਿਸੇ ਨੇ ਇਸ ਚੀਜ਼ ਨੂੰ ਇਗਨੋਰ ਨਹੀਂ ਕਰਨਾ ਬਾਈ, ਆਪਣੀ ਹੋਂਦ ਦਾ ਸਵਾਲ ਆ। ਸੋ ਇਸ ਤਰ੍ਹਾਂ ਜਿਵੇਂ ਆਪਾਂ ਅੱਜ ਕੱਲ੍ਹ ਹੋਰ ਦੇਖਦੇ ਹਾਂ ਵੀ ਯਾਰ ਆਪਣੇ ਜਿਹੜੇ ਨੌਜਵਾਨ ਨੇ ਬਾਹਰ ਜਾ ਰਹੇ ਆ ਫੋਰਨ ਕੰਟਰੀਆਂ ਦੇ ਵਿੱਚ, ਤੇ ਗੌਰਮੈਂਟ ਕਹਿੰਦੀ ਆ ਵੀ ਯਾਰ ਇਸ ਤਰ੍ਹਾਂ ਬੱਚੇ ਬਾਹਰ ਨਾ ਜਾਣ। ਜੇ ਉਹ ਅਸਲ 'ਚ ਵਾਕਈ ਫਿਕਰਮੰਦ ਨੇ, ਤਾਂ ਜਿਹੜੇ ਆਪਣੇ ਪੰਜਾਬ ਦੇ ਯਾਰ ਕਿੱਤੇ ਨੇ, ਆਪਣੀ ਖੇਤੀ ਦੇ ਨਾਲ ਜੁੜੇ ਹੋਏ ਆ ਜਾਂ ਜ਼ਿਮੀਂਦਾਰ ਭਰਾ ਕਰਦੇ ਆ, ਤਾਂ ਉਹਨਾਂ ਨੂੰ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਯਾਰ ਜੇ ਅਸੀਂ ਇਹਨਾਂ ਨੂੰ ਸਹਾਇਕ ਕਿੱਤਿਆਂ ਨੂੰ ਖਤਮ ਕਰ ਦਿਆਂਗੇ, ਤਾਂ ਇਸੇ ਮਜਬੂਰੀ ਵੱਸ ਹੀ ਤਾਂ ਨੌਜਵਾਨ ਸਾਰੇ ਬਾਹਰ ਜਾਂਦੇ ਆ, ਹਨਾ। ਤੇ ਫਿਰ ਇੱਧਰ ਰੱਖਣ ਦਾ ਤਾਂ ਕੋਈ ਢੰਗ ਤਰੀਕਾ ਬਣਿਆ ਨਹੀਂ ਨਾ। ਜੇ ਆਪਾਂ ਨੌਕਰੀਆਂ ਨਹੀਂ ਦੇ ਸਕਦੇ, ਤਾਂ ਜਿਹੜਾ ਕਮ ਸੇ ਕਮ ਜਿਹੜੇ ਉਹਨਾਂ ਦੇ ਆਪਦੇ ਕਿੱਤੇ ਚੱਲਦੇ ਆ, ਕੋਈ ਬੰਦਾ ਹੱਥ ਪੱਲਾ ਮਾਰਦਾ, ਕੋਈ ਸਹਾਇਕ ਧੰਦੇ ਨਾਲ ਜੁੜਿਆ ਹੋਇਆ, ਤਾਂ ਉਹਨਾਂ ਨੂੰ ਤਾਂ ਸਰਕਾਰ ਨੂੰ ਖਤਮ ਨਾ ਕਰੇ ਯਾਰ। ਸਰਕਾਰ ਉਹਨਾਂ ਚੀਜ਼ਾਂ ਨੂੰ ਤਾਂ ਨਾ, ਧੰਦਿਆਂ ਨੂੰ ਖਤਮ ਕਰੇ। ਤੇ ਫਿਰ ਬੰਦਾ ਅੱਕਿਆ ਬਾਈ, ਤਾਂ ਹੀ ਅਗਲਾ ਕਹਿੰਦਾ ਯਾਰ ਕੋਈ ਗੱਲ ਨਹੀਂ, ਆਪਾਂ ਦੇਖੋ ਜੇ ਕਿਸੇ ਦਾ ਚੰਗੇ ਦੇਸ਼ ਦਾ ਨਹੀਂ ਲੱਗਦਾ ਵੀਜ਼ਾ, ਤਾਂ ਬੰਦਾ ਕਹਿੰਦਾ ਯਾਰ ਆਪਾਂ ਕਿਸੇ ਹੋਰ ਨਹੀਂ, ਛੋਟੀ ਕੰਟਰੀ ਦਾ ਟਰਾਈ ਕਰ ਲਓ। ਹਰ ਇੱਕ ਬੰਦੇ ਨੂੰ ਮਜਬੂਰੀ ਵੱਸ ਬਾਈ ਇਹ ਕੰਮ ਕਰਨਾ ਪੈਂਦਾ ਹੈਗਾ। ਪਤਾ ਨਹੀਂ ਸਰਕਾਰ ਦੀਆਂ ਕੀ ਨੀਤੀਆਂ ਨੇ, ਕੀ ਸੋਚ ਰਹੀ ਹੈ ਸਰਕਾਰ ਪੰਜਾਬ ਬਾਰੇ। ਸੋ ਆਪਾਂ ਨੂੰ ਇਕਜੁੱਟ ਹੋ ਕੇ ਹੰਭਲਾ ਮਾਰਨਾ ਪੈਣਾ ਭਰਾਵੋ, ਤੇ ਤੁਹਾਡੇ ਸਾਰਿਆਂ ਦੇ ਸਾਥ ਦੀ ਲੋੜ ਆ। ਕੱਲ੍ਹ ਨੂੰ 11 ਵਜੇ ਤੱਕ ਸਾਰੇ ਭਰਾ ਹਨਾ ਮੁਕਤਸਰ ਮੰਡੀ ਦੇ ਵਿੱਚ ਪਹੁੰਚੋ, ਤਾਂ ਕਿ ਆਪਾਂ ਉੱਥੇ ਜਿਹੜੀ ਅੱਗੇ ਦੀ ਗੱਲਬਾਤ ਆ, ਮੀਟਿੰਗ ਜਿਹੜੀ ਕੱਲ੍ਹ ਨੂੰ ਹੈਗੀ ਆਪਣੀ, ਉੱਥੇ ਗੱਲਬਾਤ ਕਰਕੇ ਅੱਗੇ ਆਪਾਂ ਮੰਡੀ ਲਵਾਉਣ ਬਾਰੇ ਸਰਕਾਰ ਤੋਂ ਮਨਜ਼ੂਰੀ ਲੈ ਸਕੀਏ, ਉਹਨਾਂ ਦੇ ਕੰਨ ਦੇ ਵਿੱਚ ਇਹ ਆਵਾਜ਼ ਪੈ ਸਕੇ ਵੀ ਯਾਰ ਮੰਡੀ ਸਾਡੇ ਵਾਸਤੇ ਕਿੰਨੀ ਅਹਿਮ ਆ। ਸੋ ਸਾਥ ਦਿਓ ਭਰਾਵੋ, ਤੁਹਾਡੇ ਸਾਥ ਦੀ ਲੋੜ ਆ। ਧੰਨਵਾਦ ਜੀ, ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਸਤਿ ਸ਼੍ਰੀ ਅਕਾਲ ਜੀ।